ਜੋ ਦਿੰਦੇ ਸੀ ਉਹ ਵੀ ਕੱਟ ਦਿੱਤੇ ਨੇ।
ਜਿਹੜਾ ਤੁਹਾਨੂੰ ਹੁਣ ਕੀ ਲੱਗਦਾ ਕਿ ਤੁਹਾਨੂੰ ਕਿਹੜੀ ਪਾਰਟੀ ਪਸੰਦ ਆ ਜ਼ਿਆਦਾ, ਮੰਨ ਲਓ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ?
ਅਸੀਂ ਤਾਂ ਹਰਸਿਮਰਤ ਕੌਰ ਨੂੰ ਵੋਟ ਪਾਵਾਂਗੇ, ਜੱਜ ਕੇ ਕਹਿੰਦੇ, ਜੱਜ ਕੇ ਖੜਾਂਗੇ ਉਹਦੇ ਨਾਲ।
ਉਹਨੂੰ ਵਿਆਹ ਕਰਾਉਣ ਨੂੰ ਨਹੀਂ ਸੀ ਕਿਹਾ, ਉਹਨੂੰ ਤਾਂ ਸਰਕਾਰ ਬਦਲ ਕੇ ਐ ਕਹਿੰਦੇ ਸੀ ਵੀ ਸਾਨੂੰ ਕੋਈ ਉਹ ਕਰੂਗਾ ਮਾੜਾ ਮੋਟਾ।
ਉਹ ਕਹਿੰਦਾ ਹਲੇ ਤਾਂ 2.5 ਸਾਲ ਹੀ ਹੋਇਆ, ਕਹਿੰਦਾ ਮੈਨੂੰ ਪੂਰੇ 5 ਸਾਲ ਤੱਕ ਕਹਿੰਦਾ ਦਿਓ ਜੀ।
ਅਸੀਂ ਤਾਂ ਹੁਣ ਦਿੱਤੇ ਹੀ ਪਏ ਨਾ, ਅਸੀਂ ਤਾਂ ਸਿਮਰਤ ਕੌਰ ਨੂੰ ਉਹ ਵੋਟਾਂ ਪਾਵਾਂਗੇ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾ ਜਾਂਦੀ ਸਾਡੀ।
ਬਾਪੂ ਜੀ ਕਹਿੰਦੇ ਸਾਨੂੰ ਹਰਸਿਮਰਤ ਕੌਰ ਜਿਹੜੀ ਬਾਦਲ ਸੀ ਉਹ ਕਣਕ ਦਿੰਦੀ ਹੁੰਦੀ ਸੀ।
ਹਾਂ ਬਈ, ਬਾਦਲ ਸਰਕਾਰ, ਮੈਂ ਕਹਿਣਾ, ਮੇਰੀ ਗੱਲ ਸੁਣੋ, ਬਾਦਲ ਸਰਕਾਰ ਨੇ ਜਿੰਨਾ ਕੀਤਾ ਬਹੁਤ ਕੀਤਾ, ਪਰ ਜਿਹੜੇ ਲੋਕ ਆ ਨਾ ਆਪਣੇ, ਜਿਹੜਾ ਤਾਂ ਦਿੰਦਾ ਖਾਣ ਨੂੰ, ਉਹ ਤੋਂ ਤਾਂ ਲੋਕ ਮਾਰਦੇ ਆ ਛਿੱਤਰ, ਤੇ ਜਿਹੜਾ ਲੋਕਾਂ ਦੇ ਮਾਰਦੇ ਆ ਛਿੱਤਰ, ਉਹਨੂੰ ਚੁਣਦੇ ਆ ਲੋਕ।
ਸਾਡੀ ਕਣਕ ਬੰਦ ਕਰਤੀ, ਸਾਡਾ ਆਟਾ ਦਾਲ ਸਾਰਾ ਕੁਝ ਬੰਦ ਕਰਤਾ ਜੀ।
ਕਿੰਨੇ?
ਜੀ ਆਹੀ ਆ ਵੀ ਜੀ, ਅੱਜ ਤਾਂ ਹਰਸਿਮਰਤ ਕੌਰ ਹੀ ਆਊਗੀ।
ਹਰਸਿਮਰਤ ਕੌਰ ਬਾਦਲ ਹੀ?
ਹਾਂ ਜੀ।
ਲੋਕ ਸਭਾ ਦੀਆਂ ਜਿਹੜੀਆਂ ਚੋਣਾਂ ਹੋ ਰਹੀਆਂ, ਉਸ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਰੜ। ਰੜ ਸਾਡੇ ਨਾਲ ਭੈਣਾਂ ਤੇ ਸਾਡੇ ਨਾਲ ਬਾਪੂ ਬਜ਼ੁਰਗ ਨੇ। ਇਹਨਾਂ ਨੂੰ ਪੁੱਛਦੇ ਹਾਂ ਕਿ ਜਿਹੜੀ ਇਸ ਵਾਰੀ ਜਿਹੜੀ ਬਠਿੰਡਾ ਸੀਟ ਆ ਲੋਕ ਸਭਾ, ਉਹ ਤੋਂ ਜਿਹੜੀ ਕਿਹੜੀ ਪਾਰਟੀ ਨੂੰ ਜਿਹੜੀ ਜ਼ਿਆਦਾ VOTING ਹੋ ਰਹੀ ਹੈ, ਕਿਹੜੀ ਪਾਰਟੀ ਜਿੱਤਣੀ ਚਾਹੀਦੀ ਹੈ। ਬਾਪੂ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਆ ਜੀ?
ਲਾਭ ਸਿੰਘ ਜੀ।
ਲਾਭ ਸਿੰਘ ਜੀ, ਤੁਹਾਨੂੰ ਕੀ ਲੱਗਦਾ ਕਿ ਇਸ ਵਾਰ ਕਿਹੜੀ ਪਾਰਟੀ ਬਠਿੰਡਾ ਸੀਟ ਤੋਂ ਕਿਹੜੀ ਆਉਣੀ ਚਾਹੀਦੀ ਹੈ, ਕਿਹੜੀ ਚੰਗੇ ਕੰਮ ਕਰਦੀ ਹੈ?
ਸਾਨੂੰ ਤਾਂ ਜੀ ਜਿਹੜੇ ਚੰਗੇ ਕੰਮ ਕਰਦੀ ਹੈ ਪਾਰਟੀ, ਉਹੀ ਆਉਣੀ ਚਾਹੀਦੀ ਹੈ।
ਤੁਹਾਨੂੰ ਕਿਹੜੀ ਪਾਰਟੀ ਪਸੰਦ ਲੱਗਦੀ ਹੈ, ਕਿਹੜੇ ਨੁਮਾਇੰਦਾ ਪਸੰਦ ਹੈ?
ਸਾਨੂੰ ਤਾਂ akalidal ਹੀ ਚੰਗਾ ਬਸ, ਸਿਮਰਤ ਕੌਰ ਬਾਦਲ।
ਸਾਡੀ ਕਣਕ ਬੰਦ ਕਰਤੀ, ਸਾਡਾ ਆਟਾ ਦਾਲ ਸਾਰਾ ਕੁਝ ਬੰਦ ਕਰਤਾ ਜੀ।
ਕਿਹਨੇ ਕਰਤਾ ਜੀ?
ਇਹ ਸਰਕਾਰ ਨੇ ਕਰਿਆ ਜੀ, ਹੁਣ ਵਾਲੀ ਨੇ, ਹੋਰ ਕਿਹਨੇ ਕਰਿਆ?
ਅੱਛਾ ਜੀ।
ਹਾਂਜੀ।
ਨਹੀਂ ਨਹੀਂ, ਹੁਣ ਕਣਕ ਆਈ ਸੀ ਨਾ ਜੀ?
ਮਤਲਬ 5 ਕਿਲੋ ਘਟਾ ਤੀ ਜੀ।
5-10 ਕਿਲੋ ਘਟਾਤੀ ਜੀ, 30 ਕਿਲੋ ਮਿਲਦੀ ਸੀ।
ਕੀ ਨਾਮ ਤੁਹਾਡਾ ਜੀ? ਨਹੀਂ, ਪਹਿਲਾਂ ਕਿੰਨੀ ਆਉਂਦੀ ਹੁੰਦੀ ਸੀ?
ਪਹਿਲਾਂ 30 ਤੋਂ ਬਾਅਦ ਹੁਣ ਤਾਂ 15 10 ਦੇਣ ਲੱਗ ਗਏ, 15 ਦੀ 5 ਕੱਟਤੀ।
30 ਕਿਲੋ ਆਉਂਦੀ ਸੀ ਜੀ।
ਹੁਣ ਤਾਂ 10 ਹੀ ਦਿੰਦੇ ਨੇ ਪਹਿਲਾਂ।
ਹੁਣ ਤੁਹਾਡੇ ਮੁਤਾਬਕ ਜਿਹੜੀ ਹੈਗੀ ਆ, ਮੰਨ ਲਓ ਆਮ ਆਦਮੀ ਪਾਰਟੀ ਜਿਹੜੀ ਮੰਨ ਲਓ ਸੱਤਾ ਦੇ ਵਿੱਚ ਆਈ ਸੀ, ਮੰਨ ਲਓ ਇਹ ਕਹਿ ਕੇ ਆਈ ਸੀ ਕਿ ਅਸੀਂ ਗਰੀਬਾਂ ਤੇ ਕਿਸਾਨਾਂ ਨੂੰ ਜਿਹੜਾ ਹੈਗਾ ਗਾ ਸੁੱਖ ਸਹੂਲਤਾਂ ਦੇਵਾਂਗੇ, ਉਹ ਤੋਂ ਤੁਸੀਂ ਕਿਤੇ ਨਾ ਕਿਤੇ ਨਾਰਾਜ਼ ਲੱਗਦੇ ਹੋ?
ਹਾਂਜੀ,
ਨਾ ਨਾ, ਰਾਜ ਦਾ ਪਤਾ ਹੀ ਹੈ ਹੁਣ ਸਾਰਿਆਂ ਨੂੰ।
ਇੱਕਦਮ ਦੀ ਜੀ।
ਬਾਪੂ ਜੀ, ਨਾਮ ਕੀ ਹੈ ਵੀਰ? ਨਾਮ?
ਸਤਨਾਮ ਜੀ।
ਸਤਨਾਮ ਜੀ, ਇਹ ਦੱਸੋ, ਜਿਹੜੀ ਮੰਨ ਲਓ ਤੁਸੀਂ ਕਣਕ ਦੀ ਗੱਲ ਕਰਦੇ ਹੋ, ਆਟਾ ਦਾਲ ਸਕੀਮ ਦੀ, ਭਗਵੰਤ ਮਾਨ ਨੇ ਕਿਹਾ ਸੀ ਕਿ ਆਟਾ ਜਿਹੜਾ ਮੰਨ ਲਓ ਪਹਿਲਾਂ ਕਣਕ ਨਹੀਂ ਵੀ ਜਿਹੜਾ ਆਟਾ ਤੁਹਾਡੇ ਬਾਹਰ ਕੇ ਜਿਹੜੀ ਗੱਡੀ ਆਇਆ ਕਰੂਗੀ।
ਹਾਂ, ਹਾਂਜੀ।
ਆਉਣ ਲੱਗ ਗਈ ਗੱਡੀ?
ਨਹੀਂ, ਗੱਡੀ ਕਿੱਥੇ ਆਉਣ ਲੱਗ ਗਈ ਜੀ, ਤਾਂ ਬੰਦ ਸਾਰਾ ਕੁਝ ਹੀ ਖੋਹ ਲਿਆ ਸਾਥੋਂ ਤਾਂ। 10 ਕਿਲੋ ਹੀ ਦੇਣ ਲੱਗ ਗਏ, ਕਿੱਥੇ 30 ਕਿਲੋ ਇੱਕ ਆਉਂਦੀ ਸੀ, ਇਹ ਇੱਕ ਅੱਡ ਆਉਂਦੀ ਸੀ, ਦੋ ਵਾਰੀ ਆਉਂਦੀ ਸੀ, ਇੱਕੋ ਹੀ ਦੇਣ ਲੱਗ ਗਏ 10 ਕਿਲੋ।
ਹੁਣ ਤੁਹਾਨੂੰ ਜਿਹੜੇ ਬਠਿੰਡਾ ਸੀਟ ਤੋਂ ਜਿਹੜੇ ਵੱਖ-ਵੱਖ ਪਾਰਟੀ ਨੁਮਾਇੰਦੇ ਖੜੇ ਹੋਏ ਨੇ, ਤੁਹਾਨੂੰ ਹੁਣ ਕਿਹੜੀ ਪਾਰਟੀ ਦਾ ਨੁਮਾਇੰਦਾ ਵਧੀਆ ਲੱਗ ਰਿਹਾ?
ਸਾਨੂੰ ਤਾਂ ਜੀ ਆਹੀ ਆ ਵੀ ਜੀ, ਅੱਜ ਤਾਂ ਹਰਸਿਮਰਤ ਕੌਰ ਹੀ ਆਊਗੀ।
ਹਰਸਿਮਰਤ ਕੌਰ ਬਾਦਲ ਹੀ?
ਹਾਂ ਜੀ।
ਕੋਈ ਕੁਛ ਦਿੰਦਾ?
ਹੈਂ? ਕਣਕ ਦਾ ਦੇਊ ਸਾਨੂੰ, ਹੋਰ ਤਾਂ ਕਿਸੇ ਨੂੰ ਕੀ ਦਿੰਦਾ?
ਕੋਈ ਨਹੀਂ ਕੁਛ ਦਿੰਦਾ, ਜਿੰਨਾ ਮਰਜ਼ੀ ਕਰ ਲਈਏ, ਜਿਹੜੀ ਮਰਜ਼ੀ ਸਰਕਾਰ ਨੂੰ ਚੁਣ ਲਈਏ, ਸਾਨੂੰ ਗਰੀਬਾਂ ਨੂੰ ਕਿਸੇ ਨੂੰ ਕੋਈ ਨਹੀਂ ਦਿੰਦਾ।
ਹੋਰ ਤਾਂ ਕੁਝ ਦਿੰਦਾ ਨਹੀਂ।
ਜਿਹਨੂੰ ਮਰਜ਼ੀ ਜਿਤਾ ਲਈਏ ਤਾਂ ਕੋਈ ਕਿਸੇ ਨੂੰ ਕੁਛ ਵੀ ਨਹੀਂ ਦੇ ਕੇ ਬਚਦੇ।
ਨਹੀਂ, ਤੁਸੀਂ ਹੁਣ ਇੱਕ ਵੱਡਾ ਆਪਾਂ ਬਦਲਾਅ ਲਿਆਂਦਾ ਸਾਰਿਆਂ ਨੇ, ਭਗਵੰਤ ਮਾਨ ਦੀ ਸਰਕਾਰ ਲਿਆਂਦੀ ਸੀ, ਮੰਨ ਲਓ ਤੁਸੀਂ ਉਹ ਜਿਹੜੀ ਸਰਕਾਰ ਆ ਉਹ ਖਰੀ ਨਹੀਂ ਉਤਰੀ?
ਨਾ, ਕੁਛ ਵੀ ਨਹੀਂ ਕੀਤਾ, ਕੀ ਕੀਤਾ?
ਕੀਤਾ ਕੁਛ? 3 ਸਾਲ ਹੋ ਗਏ, ਆਪਦਾ ਕਰੀ ਜਾਂਦਾ, ਆਪਦਾ ਵਿਆਹ ਕਰਾ ਲਿਆ, ਫਲਾਨਾ ਕਰਾ ਲਿਆ, ਢੌਂਕਾ ਕਰਾ ਲਿਆ। ਚੱਜ ਦਾ ਕੰਮ ਕੋਈ ਕੀਤਾ ਹੈ? ਕੋਈ ਚੱਜ ਦਾ ਕੰਮ ਨਹੀਂ ਕੀਤਾ ਉਹ ਬੰਦੇ ਨੇ। ਸਾਨੂੰ ਤਾਂ ਕੋਈ ਸਰਕਾਰ ਨਹੀਂ ਪਸੰਦ ਹੈਗੀ, ਨਾ ਅਸੀਂ ਵੋਟਾਂ ਪਾਈਏ।
ਵੋਟਾਂ ਦਾ ਬਾਈਕਾਟ ਹੀ ਕਰਤਾ।
ਬਾਈਕਾਟ ਆ ਬਈ, ਆਪਣੇ ਵੱਲੋਂ ਬਾਈਕਾਟ ਆ, ਜਿਹੜਾ ਆਊਗਾ ਉਹ ਛਿੱਤਰ ਖਾਊਗਾ, ਸਿੱਧੀ ਗੱਲ ਆ। ਮੈਂ ਤਾਂ ਜਾਂਦਾ ਨਹੀਂ, ਹੋਰ ਜਾਵੇ ਜਾਵੇ ਨਾ ਜਾਵੇ, ਆਪਾਂ ਤਾਂ ਪਾਉਣੀ ਨਹੀਂ ਬਾਈ।
ਨਹੀਂ, ਇੱਕ ਬਟਨ ਹੋਰ ਵੀ ਹੈ ਜਿਹੜਾ ਨੋਟਾ ਬਟਨ, ਜੇ ਆਪਾਂ ਨੂੰ ਕੋਈ ਪਾਰਟੀ ਪਸੰਦ ਨਹੀਂ ਤੇ ਉਹ ਨੋਟਾ ਬਟਨ ਨੂੰ ਦੱਬ ਸਕਦੇ ਆਪਾਂ।
ਅਦਰ ਬਟਨ ਹੁੰਦਾ ਜਿਹੜਾ, ਹਾਂ ਦੱਬ ਸਕਦੇ ਆ, ਉਹੀ ਦੱਬ ਕੇ ਆਵਾਂਗੇ ਆਪਾਂ, ਹੋਰ ਤਾਂ ਪਾਉਂਦੇ ਨਹੀਂ ਕਿਸੇ ਨੂੰ ਫਿਰ ਜੱਗੇ।
ਇਹ ਬਾਪੂ ਜੀ ਕਹਿੰਦੇ ਸਾਨੂੰ ਹਰਸਿਮਰਤ ਕੌਰ ਜਿਹੜੀ ਬਾਦਲ ਸੀ ਉਹ ਕਣਕ ਦਿੰਦੀ ਹੁੰਦੀ ਸੀ।
ਹਾਂ ਬਾਈ, ਬਾਦਲ ਸਰਕਾਰ, ਮੈਂ ਕਹਿਣਾ, ਮੇਰੀ ਗੱਲ ਸੁਣੋ, ਬਾਦਲ ਸਰਕਾਰ ਨੇ ਜਿੰਨਾ ਕੀਤਾ ਬਹੁਤ ਕੀਤਾ, ਪਰ ਜਿਹੜੇ ਲੋਕ ਆ ਨਾ ਆਪਣੇ, ਜਿਹੜਾ ਤਾਂ ਦਿੰਦਾ ਖਾਣ ਨੂੰ, ਉਹ ਤੋਂ ਤਾਂ ਲੋਕ ਮਾਰਦੇ ਆ ਛਿੱਤਰ, ਤੇ ਜਿਹੜਾ ਲੋਕਾਂ ਦੇ ਮਾਰਦੇ ਆ ਛਿੱਤਰ ਉਹਨੂੰ ਚੁਣਦੇ ਆ ਲੋਕ।
ਲੋਕਾਂ ਦਾ ਕਿ ਮੋਟਰਾਂ
ਹੁਣ ਤੁਹਾਨੂੰ ਜਿਹੜੀ ਹੈਗੀ ਆ ਬਠਿੰਡਾ ਸੀਟ ਤੋਂ ਕਿਹੜੀ ਪਾਰਟੀ ਦਾ ਨੁਮਾਇੰਦਾ ਤੁਹਾਨੂੰ ਲੱਗਦਾ ਕਿ ਵਧੀਆ ਹੈਗਾ?
ਹਰਸਿਮਰਤ ਕੌਰ ਬਾਦਲ। ਹਾਂ।
ਅਸੀਂ ਤਾਂ ਜੀ ਇਸੇ ਨੂੰ ਵੋਟਾਂ ਪਾਵਾਂਗੇ। ਪਹਿਲੀ ਗੱਲ ਤਾਂ ਸਾਡਾ 7 ਸਾਲ ਹੋ ਗਏ ਇਹਨਾਂ ਨੇ ਕਾਰਡ ਕੱਟਿਆ ਨੂੰ, ਮੁੜ ਕੇ ਸਾਡਾ ਕਣਕ ਨਹੀਂ ਮਿਲੀ, ਕਾਰਡ ਨਹੀਂ।
ਕਿਹਨੇ ਕਾਰਡ ਕਿਹਨੇ ਕੱਟਿਆ ਜੀ?
ਹੁਣ ਕੀ ਪਤਾ ਕਿਹਨੇ, ਕਿਹੜੀ ਸਰਕਾਰ ਨੇ ਕੱਟਿਆ ਇਹ।
ਨਹੀਂ, ਤੁਹਾਡੇ ਮੰਨ ਲਓ ਜਿਹੜਾ ਹੈਗਾ ਸਰਪੰਚ ਨੇ ਕੱਟਿਆ ਕਿ ਜਾਂ ਮੰਨ ਲਓ ਤੁਸੀਂ ਸਰਪੰਚ ਕੋਲ ਗਏ ਨਹੀਂ ਜਾਂ ਕਿਸੇ
ਹੁਣ ਆਪਾਂ ਕਹਿ ਨਹੀਂ ਸਕਦੇ। ਅਸੀਂ ਦੋ ਵਾਰੀ ਡਿਪੂ ਉੱਥੇ ਬੂਥ ਸਪਲਾਈ 'ਚ ਜਾ ਕੇ ਕਹਿੰਦੇ ਜੇ ਸਾਈਡ ਚੱਲੂਗੀ ਉਦੋਂ ਤੁਹਾਡਾ ਚਲਾਵਾਂਗੇ, ਮੁੜ ਕੇ ਚਲਾਏ ਨਹੀਂ। 11-12 ਘਰਾਂ ਦੀ ਸਾਡੀ ਕਣਕ ਕੱਟੀ ਹੋਈ ਹੈ, ਸਾਨੂੰ ਮਿਲਦੀ ਨਹੀਂ, ਹੋਰਾਂ ਜੱਟਾਂ ਨੂੰ ਕਣਕ ਮਿਲੀ ਜਾਂਦੀ ਹੈ।
ਹੁਣ ਤੁਹਾਨੂੰ ਕਿਹੜੀ ਪਾਰਟੀ ਪਸੰਦ ਲੱਗਦੀ ਹੈ, ਕਿਹੜੇ ਨੁਮਾਇੰਦਾ ਪਸੰਦ ਹੈ?
ਸਾਨੂੰ ਤਾਂ akalidal ਹੀ ਚੰਗਾ ਬਸ, ਸਿਮਰਤ ਕੌਰ ਬਾਦਲ।
ਹਾਂਜੀ ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਹੀ ਕਹਿੰਦੇ ਆ ਵੀ ਸਾਨੂੰ ਤਾਂ ਕਣਕ 5 ਸਾਲ ਹੋ ਗਈ, ਸਾਨੂੰ ਕਣਕ ਨਹੀਂ ਮਿਲਦੀ। ਫਿਰ ਅਸੀਂ ਵੋਟਾਂ ਪਾ ਕੇ ਕਰ ਅੱਗੇ ਵੀ ਕੀ ਕਿਸੇ, ਜਦੋਂ ਸਾਡਾ ਕੁਝ ਬਣ ਹੀ ਨਹੀਂ ਰਿਹਾ ਹੈਗਾ।
ਨਹੀਂ, ਪੰਜ ਮੰਨ ਲਓ 2.5 ਸਾਲ ਹੀ ਹੋਇਆ ਆਮ ਆਦਮੀ ਪਾਰਟੀ ਸਰਕਾਰ ਨੂੰ, 2.5 ਸਾਲ ਪਹਿਲਾਂ ਕਾਂਗਰਸ ਦੀ
ਅਸੀਂ ਉਹਨੂੰ ਐ ਤਾਂ ਨਹੀਂ ਸੀ ਕਿਹਾ ਭਗਵੰਤ ਮਾਨ ਨੂੰ ਵੀ ਤੀਵੀਂ ਵਿਆਹ ਹੋਰ ਕਰਾ ਲੈ ਤਾਂ ਉਹ ਬਦਲਿਆ ਸੀਗਾ।
ਬਦਲਾ ਲਿਆਂਦਾ ਸੀ ਹੈਂ।
ਹਾਂ, ਅੱਜ ਤਾਂ ਵੀ ਅੱਜ ਤਾਂ ਬਦਲਿਆ ਸੀਗਾ ਵੀ ਕੋਈ ਖਬਰ ਸਾਡਾ ਬਣਾਊਗਾ ਕੁਛ। ਉਹਨੂੰ ਵਿਆਹ ਕਰਾਉਣ ਨੂੰ ਨਹੀਂ ਸੀ ਕਿਹਾ, ਉਹਨੂੰ ਤਾਂ ਸਰਕਾਰ ਬਦਲ ਕੇ ਐ ਕਹਿੰਦੇ ਸੀ ਵੀ ਸਾਨੂੰ ਕੋਈ ਉਹ ਕਰੂਗਾ ਮਾੜਾ ਮੋਟਾ।
ਉਹ ਕਹਿੰਦਾ ਹਲੇ ਤਾਂ 2.5 ਸਾਲ ਹੀ ਹੋਇਆ, ਕਹਿੰਦਾ ਮੈਨੂੰ ਪੂਰੇ 5 ਸਾਲ ਤੱਕ ਕਹਿੰਦਾ ਦਿਓ ਜੀ।
ਅਸੀਂ ਤਾਂ ਹੁਣ ਦਿੱਤੇ ਹੀ ਪਏ ਨਾ, ਅਸੀਂ ਤਾਂ ਸਿਮਰਤ ਕੌਰ ਨੂੰ ਉਹ ਵੋਟਾਂ ਪਾਵਾਂਗੇ, ਅਸੀਂ ਤਾਂ ਕਿਸੇ ਨੂੰ ਵੋਟ ਨਹੀਂ ਪਾ ਜਾਂਦੀ ਸਾਡੀ।
ਜੀ।
ਸਤਿ ਸ੍ਰੀ ਅਕਾਲ ਜੀ। ਬਾਈ ਜੀ, ਕੀ ਕਰਿਆ ਜਾਵੇ ਇਹਨਾਂ ਨੇ? ਦੇਖੋ, ਜੇ ਕੋਈ 5 ਕਿੱਲੇ ਵਾਲਾ ਹੈ, ਉਹਨੂੰ ਕਹਿੰਦੇ ਗਰੀਬ ਹੈ, ਜਿਹੜਾ ਗਰੀਬ ਉਹਨੂੰ ਗਰੀਬ ਕਹਿ ਨਹੀਂ ਰਹੇ ਇਹ। ਦੇਖੋ ਮੈਨੂੰ ਦੇਖੋ ਵੀ ਕੋਈ ਮਰਜ਼ੀ ਆਪਾਂ ਕਾਸਟ ਦੇ ਵਿੱਚ ਤੇ ਗੱਲ ਨਹੀਂ ਕਰਦੇ, ਕੋਈ ਰਵਿਦਾਸ ਹੀ ਹੈ, ਕੋਈ ਮਾਈ ਸਿੱਖ ਹੈ ਜਾਂ ਕੋਈ ਮਤਲਬ ਹੋਰ ਵਗੈਰਾ, ਕੋਈ ਛੋਟੇ ਗਰੀਬ ਜਨਤਾ ਨੂੰ, ਉਹਨੂੰ ਗਰੀਬ ਜਨਤਾ ਨੂੰ ਗਰੀਬ ਕਹਿ ਹੀ ਨਹੀਂ ਰਹੇ। ਇਹ ਤਾਂ ਜੋ 5 ਕਿੱਲੇ ਵਾਲੇ ਆ ਉਹਨੂੰ ਕਹਿੰਦਾ ਗਰੀਬ ਹੈ ਇਹ। ਚਲੋ ਜੀ, 5 ਕਿੱਲਿਆਂ ਦਾ 5 ਲੱਖ ਰੁਪਏ ਮਾਫ। ਉਹ ਜਿਹੜੇ ਖਾਂਦੇ ਆ ਉਹੀ ਕਮਾਉਂਦੇ ਆ, ਉਹਨਾਂ ਨੂੰ ਗਰੀਬ ਕਹਿ ਨਹੀਂ ਰਹੇ ਇਹ, ਤੇ ਦੂਜੇ ਨੂੰ ਗਰੀਬ ਕਹੀ ਜਾਂਦੇ ਜਿਹਦੇ ਕੋਲ ਇੰਨੇ ਇੰਨੇ ਕਿੱਲੇ ਜ਼ਮੀਨ ਹੈ, 30 ਲੱਖ ਨੂੰ ਕਿੱਲਾ ਹੋਇਆ ਪਿਆ ਹੈ। ਗਰੀਬਾਂ ਕੋਲ ਕੀ ਹੈ? ਉਹੀ ਕਮਾਉਣਾ ਉਹੀ ਖਾਣਾ। ਤੇ ਹਜੇ ਇਹ ਕਹਿੰਦਾ ਮੈਂ ਉਹ ਕਰਦਾ ਲੋਕਾਂ ਦਾ ਭਲਾ ਕਰਦਾ। ਕੀ ਕਰਦਾ ਇਹ? ਇਹਨੇ ਕੀ ਕਰਿਆ ਇਹਨੇ ਭਲਾ ਲੋਕਾਂ ਦਾ? ਬਾਦਲ ਕੇ ਹਰੇਕ ਨੂੰ ਘਰ ਘਰ ਦੇ ਵਿੱਚ ਉਹਨੇ ਵੰਡਦੇ ਰਹੇ, ਕਣਕ ਦਿੰਦੇ ਆ, ਆਟਾ ਦਾਲ ਦਿੰਦੇ ਆ, ਚੌਲ ਦਿੰਦੇ ਆ, ਸਭ ਕੁਝ ਦਿੰਦੇ ਰਹੇ, ਖੰਡ ਦਿੰਦੇ ਰਹੇ ਆ। ਇਹਨੇ ਕੀਤਾ, ਇਹਨੇ ਜੋ ਦਿੰਦੇ ਸੀ ਉਹ ਵੀ ਕੱਟ ਦਿੱਤੇ ਨੇ।
ਜਿਹੜਾ ਤੈਨੂੰ ਹੁਣ ਕੀ ਲੱਗਦਾ ਕਿ ਤੁਹਾਨੂੰ ਕਿਹੜੀ ਪਾਰਟੀ ਪਸੰਦ ਆ ਜ਼ਿਆਦਾ, ਮੰਨ ਲਓ ਜਿਹੜੀਆਂ ਵੱਖ-ਵੱਖ ਪਾਰਟੀਆਂ ਨੇ?
ਅਸੀਂ ਤਾਂ ਹਰਸਿਮਰਤ ਕੌਰ ਨੂੰ ਵੋਟ ਪਾਵਾਂਗੇ, ਜੱਚ ਕੇ ਕਹਿੰਦੇ, ਜੱਚ ਕੇ ਖੜਾਂਗੇ ਉਹਦੇ ਨਾਲ।
ਇਹ ਭਗਵੰਤ ਮਾਨ ਕਹਿੰਦਾ ਇਹਦਾ ਮੈਨੂੰ 2.5 ਸਾਲ ਹੋਏ ਨੇ, 2.5 ਸਾਲ ਹੋਰ ਦੇ ਦਿਓ, ਕਹਿੰਦਾ ਮੈਨੂੰ 13 ਹੱਥ ਹੋਰ ਦੇ ਦਿਓ, ਇਹ ਤਾਂ ਕਹਿੰਦਾ ਜੀ।
ਇਹ 2.5 ਸਾਲ ਦਿੰਨੇ ਆ ਜਿਹੜੇ 100-100 ਕਿੱਲੇ ਵਾਲੇ ਆ, ਜਿਹੜੇ 100-100 ਕਿੱਲੇ ਉਹਨਾਂ ਨੂੰ ਇਹ ਮਤਲਬ ਉਹ ਦੇਊਗਾ ਵਿਚਾਰਾ, ਕਣਕ ਦਾ ਸਕੀਮ ਦਊਗਾ। ਜਿਹਦੇ ਕੋਲ 80-80 90-90 ਕਿੱਲੇ ਉਹਨਾਂ ਦੇ ਕਾਰਡ ਬਣੇ ਹੈਗੇ ਤੇ ਜਿਹੜੇ ਗਰੀਬ ਆ ਉਹਨਾਂ ਦੇ ਖਿਲਾਫ ਕੱਟੀ ਜਾਂਦਾ ਕਾਰਡ ਇਹ। ਹੁਣ ਮੈਨੂੰ ਇਹ ਦੱਸੋ ਵੀ ਗਰੀਬ 100 ਕਿੱਲੇ ਵਾਲਾ ਕਿ ਮਤਲਬ ਜਿਹੜਾ ਕੋਲ ਕੱਖ ਨਹੀਂ ਉਹ ਗਰੀਬ ਹੈਗਾ, ਕੋ ਅਮੀਰ ਹੈ? ਉਹਦਾ ਇਹਦੀ ਨਜ਼ਰਾਂ 'ਚ ਅਮੀਰ ਲੱਗਿਆ ਮੈਨੂੰ ਤਾਂ ਲੱਗਦਾ। ਇਹਨੂੰ ਗਰੀਬ ਬਾਰੇ ਪਤਾ ਹੀ ਨਹੀਂਗਾ ਕਿ ਜਿੱਦਾਂ ਆਪ ਗਰੀਬ ਹੋਵੇ ਤੈਨੂੰ ਪਤਾ ਲੱਗੇ। 100 ਕਿੱਲਿਆਂ ਦੇ ਕਾਰਡ ਬਣਾਉਂਦੇ, ਗਰੀਬਾਂ ਦੇ ਕੱਟਣ ਦਾ। ਚਲੋ ਜੀ, ਤੂੰ ਕੌਣ ਤੇ ਮੈਂ ਕੌਣ। ਮਗਰੋਂ ਕਹਿੰਦਾ 5 ਕਿੱਲਿਆਂ ਦੇ ਗਰੀਬ 5 ਲੱਖ ਰੁਪਏ ਮਾਫ ਉਹਨਾਂ ਨੂੰ। ਜਿਹੜੇ ਗਰੀਬ ਉਹੀ ਦਿਹਾੜੀ ਕਰਨੀ, ਉਹੀ ਕਮਾਉਣਾ, ਉਹੀ ਖਾਣਾ, ਉਹਨਾਂ ਨੂੰ ਕੱਟੀ ਜਾਂਦੇ ਕਾਰਡ ਵਗੈਰਾ, ਉਹਨਾਂ ਨੂੰ ਕਹਿੰਦਾ ਤਾਂ ਸ਼ਾਨਗੇ। ਹੁਣ ਦੱਸੋ ਜੀ ਮੈਨੂੰ।
ਇੱਕ ਇਹਦਾ ਆਪਣੇ ਗੁਰਮੀਤ ਖੁੱਡੀਆਂ ਦਾ ਜਿਹੜਾ ਬਰੇ ਵਿਰੋਧ ਕੀਤਾ ਸੀ ਕਿਸਾਨਾਂ ਨੇ, ਨੌਜਵਾਨਾਂ ਨੇ, ਉਹਨਾਂ ਤੇ ਜਿਹੜੇ 8 ਨੌਜਵਾਨ ਨੇ ਉਹਨਾਂ ਤੇ ਪਰਚਾ ਪਾਤਾ ਭਗਵੰਤ ਮਾਨ ਸਰਕਾਰ ਨੇ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਇਹੀ ਗੱਲ ਕਰਦੇ ਹਾਂ, ਨਸ਼ਾ ਦੇਖ ਲਓ, ਚਿੱਟਾ ਦੇਖ ਲਓ, ਕਿਹੜਾ ਨਸ਼ਾ ਨਹੀਂ ਚੱਲ ਰਿਹਾ ਹੁਣ ਇਸ ਟਾਈਮ? ਇਹ ਕਿਤੇ ਕਹਿੰਦੇ ਹੁੰਦੇ ਇਸ ਤਾਂ ਨਸ਼ਾ ਬੰਦ ਕਰ ਦਾਂਗੇ, ਐਂ ਕਰ ਦਾਂਗੇ, ਬਾਹ ਕਰ ਦਾਂਗੇ, ਹੁਣ ਕੀ ਕੁਛ ਨਹੀਂ ਚੱਲ ਰਿਹਾ। ਕਿਉਂ ਇਹ ਕਰਨ ਸਾਡੀ ਗੌਰਮੈਂਟ ਕਿਉਂ ਕਹਿੰਦੀ ਗੌਰ 1 ਮਿੰਟ 'ਚ ਕਰ ਲਈ ਜੇ ਕਰਨ ਤੇ ਅੱਜ ਤਾਂ ਇਹਨੇ ਕੁਛ ਵੀ ਨਹੀਂ ਕਰੀ ਗੌਰਮੈਂਟ। ਇਹ ਕਹਿੰਦਾ ਮੈਂ ਤਾਂ ਜੀ ਐਂ ਕਰ ਦੂੰ, ਮੈਂ ਬਾਹ ਕਰ ਦੂੰਗਾ, ਕੀ ਕਰ ਰਹੇ ਇਹਨਾਂ ਨੇ? ਇਹ ਕੁਛ ਨਹੀਂ ਕਰਦੇ। ਵੀਰੋ, ਹੱਥ ਬੰਨ੍ਹ ਕੇ ਬੇਨਤੀ ਹੈ, ਜੋ ਤੁਹਾਨੂੰ ਚੰਗਾ ਲੱਗਦਾ ਉਸ ਨੂੰ ਵੋਟ ਪਾਓ, ਸਿੱਧੀ ਗੱਲ ਹੈ। ਐਵੇਂ ਇਹ ਗਰੀਬ ਜੋ ਗਰੀਬੀ ਸਮਝੇ, ਜੇ ਇਹਨੂੰ ਗਰੀਬੀ ਦਾ ਪਤਾ ਫਿਰ ਤਾਂ ਇਹ ਗਰੀਬੀ ਸਮਝੇ ਕਿਸੇ ਨੂੰ। ਜਿਹਨੂੰ ਪਤਾ ਹੀ ਨਹੀਂਗਾ ਵੀ ਗਰੀਬੀ ਹੁੰਦੀ ਚੀਜ਼ ਕੀ ਹੈਗੀ, ਪਤਾ ਉਹਨੂੰ ਹੁੰਦਾ ਹੈ ਜਿਹੜਾ ਇੱਕ ਟਾਈਮ ਭੁੱਖਾ ਪੈਂਦਾ ਹੈ ਵੀ ਗਰੀਬੀ ਚੀਜ਼ ਕੀ ਹੈ, ਵੀ ਕਿੰਨੇ ਰੁਪਏ ਦਿਹਾੜੀ ਮਿਲਦੀ ਹੈ। ਇਹ ਤਾਂ ਠੀਕ ਹੈ ਵੀ ਆਪਦੀਆਂ ਮਨਾਂ ਹੀ ਕਰੀ ਜਾਂਦੇ ਨੇਗੇ। ਮਗਰੋਂ ਕਹਿੰਦੇ ਅਸੀਂ ਤਾਂ ਗਰੀਬਾਂ ਦੀ ਸਹਾਇਤਾ ਕਰਦੇ ਆ ਜੀ। ਸਹਾਇਤਾ ਕੀ ਕਰਦੇ ਆ ਇਹ? ਕੀ ਕਰਦੇ ਨੇ ਸਹਾਇਤਾ ਕਿ ਕਿੰਨਾਂ ਨੂੰ? ਹੁਣ ਦੇਖੋ ਕਿ 15 ਕਿਲੋ ਕਣਕ ਮਿਲਦੀ ਹੁੰਦੀ, ਹੁਣ ਤਾਂ ਉਹ ਵੀ 10 ਕਿਲੋ ਕਰਤੀ ਸੀ ਇਹਨਾਂ ਨੇ, ਉਹ ਵੀ ਕੱਟਤੇ ਇਹਨਾਂ ਨੇ ਕਾਰਡ ਵਗੈਰਾ।
ਇਹ ਤਾਂ ਕਹਿੰਦਾ ਮੈਂ 40,000 ਜਿਹੜੀਆਂ ਨੌਕਰੀਆਂ ਨੇ ਮੈਂ ਉਹ ਦੇਤੀਆਂ ਨੇ, ਤੁਹਾਡੇ ਪਿੰਡ 'ਚ ਮਿਲੀ ਹੈ ਨੌਕਰੀ?
ਕਿਸੇ ਨੂੰ ਕੋਈ ਕੋਈ ਨੌਕਰੀ ਮਿਲੀ ਆ? ਦੇਖੋ ਇੰਨੇ ਇੰਨੇ ਪੜ੍ਹੇ ਬੱਚੇ ਖੜੇ ਹੈਗੇ, ਸਾਡੀ ਕੁੜੀਆਂ ਖੜੀਆਂ, ਮੁੰਡੇ ਖੜੇ ਆ, ਇਹਨਾਂ ਨੂੰ ਪੁੱਛ ਕੇ ਦੇਖ ਲਓ, ਕਿਸੇ ਨੂੰ ਕੁਛ ਨਹੀਂ ਮਿਲੀ।
ਹਾਂਜੀ ਬਾਪੂ ਜੀ।
ਜ਼ਿਮੀਂਦਾਰਾਂ ਨੂੰ ਕੱਲਿਆਂ ਨੂੰ, ਗਰੀਬ ਬੰਦਾ ਕੋਈ ਸਾਡੇ ਪਿੰਡ ਦਾ ਇੱਕ ਰੱਖਿਆ ਦਿਖਾ ਦੇ ਮੁੰਡਾ ਵੀ ਹਾਂ ਰੱਖਿਆ।
ਕਿਸਾਨ ਤਾਂ ਆਪ ਵਿਰੋਧ ਕਰੀ ਜਾਂਦੇ ਜੀ, ਇਹਨਾਂ ਦੇ ਆਮ ਆਦਮੀ ਪਾਰਟੀ ਦਾ ਮੰਨ ਲਓ ਬਰਿਆਂ ਦੇ ਵਿੱਚ ਹੈਗੇ ਆ, 8 ਜਣੇ ਦੇ ਪਰਚੇ ਪਤੇ ਕਿਸਾਨਾਂ ਤੇ।
ਹਾਂ, ਗਰੀਬਾਂ ਦੇ ਇਹਨਾਂ ਦੇ ਜ਼ਿਮੀਂਦਾਰਾਂ ਦੇ ਸਾਰੇ ਰੱਖੇ ਨੇ ਵੱਡੇ ਲਓ।
ਅੱਛਾ ਜੀ।
ਸਾਡੇ ਸਾਰੇ ਮੁੰਡੇ ਕੱਢਤੇ ਇਹਨਾਂ ਨੇ।
ਨਹੀਂ, ਇਹ ਤਾਂ ਕਹਿੰਦੇ ਅਸੀਂ ਮੰਨ ਲਓ ਜਿਹੜੇ ਪੜ੍ਹੇ ਲਿਖੇ ਨੇ, ਜਿਹੜੀ ਜਿਹੜੀ ਯੋਗਤਾ ਦੇ ਉਸ ਹਿਸਾਬ ਦੇ ਨਾਲ ਰੱਖ ਰਹੇ ਆ।
ਐਂ ਤਾਂ ਸਾਨੂੰ ਪਤਾ ਨਹੀਂ ਜੀ, ਮੁੰਡਾ ਇੱਕ ਨਹੀਂ ਰੱਖਿਆ ਸਾਡਾ ਗਰੀਬਾਂ ਦਾ ਤਾਂ ਕਿਸੇ ਦਾ ਵੀ, ਜਿਹੜੇ ਜਮਾ ਫਰੀ।
ਹਾਂਜੀ ਬਾਈ, ਕੀ ਕਹਿਣਾ?
ਦੇਖੋ ਜੀ, ਮੇਰੇ ਦਾਦੇ ਨੂੰ 1991 ਦੇ ਵਿੱਚ ਖਾੜਕੂਵਾਦ ਦੇ ਵਿੱਚ ਡੈਥ ਹੋ ਗਈ ਸੀਗੀ, ਮਾਰ ਗਏ ਸੀ ਖਾੜਕੂ ਆ ਕੇ। ਉਹਦੇ ਵਿੱਚ ਪਤਾ ਕੀ ਹੋਈ ਗੱਲਬਾਤ, ਸਾਡਾ ਰੈੱਡ ਕਾਰਡ ਬਣਿਆ ਹੋਇਆ ਹੈਗਾ। ਮੈਂ 10-12 ਸਾਲ ਸਕੂਲ ਦੇ ਵਿੱਚ ਵੀ ਲਾਏ ਹੈ। ਮੈਨੂੰ ਕੱਢ ਕੇ ਇਹਨਾਂ ਨੇ ਬਾਹਰ ਮਾਰਿਆ। ਮੇਰੇ ਲੇਬਰ ਕੋਰਟ ਦੇ ਵਿੱਚ ਕੇਸ ਚੱਲੀ ਜਾਂਦਾ ਹੈ, ਕੋਈ ਸੁਣਵਾਈ ਨਹੀਂ ਹੋ ਰਹੀ, ਕੋਈ ਕੁਛ ਨਹੀਂ ਕਰ ਰਿਹਾ। ਮੈਂ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਭਰਾਵੋ, ਵੋਟ ਉਹਨੂੰ ਪਾਓ ਜੋ ਤੁਹਾਨੂੰ ਚੰਗਾ ਲੱਗਦਾ ਹੈ, ਸਿੱਧੀ ਗੱਲ ਹੈ। ਐਂ ਬਗੈਰ ਗੱਲ ਤੇ ਵੋਟ ਨਾ ਪਾਉਂਦੇ ਹੋ ਕੋਈ ਵੋਟ ਨਾ ਪਾਇਓ, ਦੇਖ ਕੇ ਬਟਨ ਦੱਬੋ ਕਦੇ ਵਾਸਤੇ ਵੀ, ਕਦੇ ਵਾਸਤੇ, ਕਿਉਂਕਿ ਜੋ ਗਰੀਬ ਨੂੰ ਮਿਲਦਾ ਉਹ ਦੇ ਨਹੀਂ ਰਹੇ ਹੈ। ਇਹਦਾ ਤਕੜੇ ਨੂੰ ਕਹਿੰਦੇ ਗਰੀਬ ਹੈ, ਗਰੀਬ ਨੂੰ ਕਹਿੰਦੇ ਅਮੀਰ ਹੈ। ਹੁਣ ਦੱਸੋ ਮੈਨੂੰ ਵੀ ਕੌਣ ਚੰਗਾ ਹੈ, ਕਿਹੜੀ ਸਰਕਾਰ ਚੰਗੀ ਹੈ? ਆਪ ਹੀ ਲੋਕ ਜਾਣਨਗੇ ਇਹਨਾਂ ਤੋਂ।
ਰੜ ਵਿਖੇ ਜਿਹੜਾ ਵੱਡਾ ਜਿਹੜਾ ਉਹ ਰੋਸ ਦੇਖਣ ਨੂੰ ਮਿਲਿਆਗਾ ਇਹਨਾਂ ਨੌਜਵਾਨਾਂ ਵਿੱਚ, ਇਹਨਾਂ ਬਜ਼ੁਰਗਾਂ ਦੇ ਵਿੱਚ। ਇਹਨਾਂ ਨੇ ਕਿਹਾ ਕਿ ਭਗਵੰਤ ਮਾਨ ਦੀ ਸਰਕਾਰ ਬਣਦੇ ਸਾਰੀ ਸਾਡੀ ਜਿਹੜੀ ਆਟਾ ਦਾਲ ਸਕੀਮ ਸੀ ਜਿਹੜੀ ਉਹ ਬੰਦ ਕਰਤੀ, ਇਹਨਾਂ ਦੇ ਕਾਰਡ ਜਿਹੜੇ ਨੇ ਉਹ ਕੱਟ ਦਿੱਤੇ ਨੇ। ਪਰ ਇੱਕ ਪਾਸੇ ਦਾ ਭਗਵੰਤ ਮਾਨ ਵੱਡੇ ਵੱਡੇ ਵਾਅਦੇ ਕਰਦਾ ਕਿ ਮੈਂ 40,000 ਨੌਜਵਾਨਾਂ ਨੂੰ ਤੇ ਭੈਣਾਂ ਨੂੰ ਨੌਕਰੀਆਂ ਦਿੱਤੀਆਂ, ਪਰ ਦੂਜੇ ਪਾਸੇ ਅਜੇ 2.5 ਸਾਲ ਹੋਏ ਨੇ ਸਰਕਾਰ ਬਣੀ ਨੂੰ, ਜਿਹੜਾ ਇਹ ਗਰੀਬ ਵਰਗ ਆ ਜਿਹੜਾ ਇਹ ਆਮ ਆਦਮੀ ਪਾਰਟੀ ਤੋਂ ਜਿਹੜਾ ਅੱਕ ਚੁੱਕਿਆ ਗਾ। ਇਹਨਾਂ ਦਾ ਕਹਿਣਾ ਗਾ ਕਿ ਸਾਨੂੰ ਤਾਂ ਬਾਦਲ ਜਿਹੜਾ ਦਲ ਸੀ, akalidal ਸੀ, ਉਹੀ ਸਾਨੂੰ ਆਟਾ ਦਾਲ ਸਕੀਮ ਦਿੰਦਾ ਸੀ। ਤੁਸੀਂ ਵੇਖਦੇ ਰਹੋ PUNJABI VIRSA TV, ਮੈਂ ਹਾਂ ਮੱਖਣ ਸਿੰਘ ਉੱਭਾ।